ਇੱਦਾਂ ਹੀ ਕਮਰੇ 'ਚ ਅਸੀਂ ਬੈਠੇ ਸੀ, ਮਹਾਰਾਜ ਦੀ ਬਰਸੀ ਦਾ ਸਮਾਗਮ ਸੀ। ਮੈਂ ਨਾਲ ਦੇ ਸਿੰਘਾਂ ਨੂੰ ਕਹਿੰਦੇ ਵੀ ਤੁਸੀਂ ਮਾੜਾ ਜਿਹਾ ਬਾਹਰ ਚਲੇ ਜਾਓ। ਮੈਨੂੰ ਕਹਿੰਦੇ ਵੀ ਤੁਹਾਡੇ ਨਾਲ ਕੋਈ ਗੱਲ ਕਰਨੀ। ਮੈਂ ਥੋੜਾ ਜਿਹਾ ਹੈਜ਼ੀਟੇਟ ਵੀ ਕੀਤਾ ਵੀ ਮੇਰੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ, ਜਿਵੇਂ ਪੁਰਾਣੀਆਂ ਸੰਗਤਾਂ ਨੇ, ਅਸੀਂ ਤਾਂ ਉਹਨਾਂ ਦੇ ਬੱਚੇ ਹੀ ਆ ਹੁਣ ਵੀ। ਕਹਿੰਦੇ ਵੀ ਮੈਨੂੰ ਕੋਈ ਇੱਕ ਗੱਲ ਦੱਸੋ। ਮੈਂ ਕਿਹਾ ਮਾਤਾ ਜੀ ਦੱਸੋ। ਕਹਿੰਦੇ ਬਾਬਾ ਜੀ ਸਾਹਿਬ ਨੇ ਮੈਨੂੰ ਕਿਹਾ ਸੀ ਭਾਈ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਰੀ ਜਾਇਆ ਕਰੋ ਪ੍ਰੇਮ ਨਾਲ। ਕਹਿੰਦੇ ਹੁਣ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਉਹਦਾ ਅਭਿਆਸ ਕਰਦੇ ਹਾਂ, ਕਹਿੰਦੇ ਵੀ ਮੇਰੇ ਅੰਦਰ ਨਾਦ ਚੱਲਣ ਲੱਗ ਜਾਂਦਾ। ਨਾਲੇ ਉਹ ਕੋਈ ਪੜ੍ਹੇ ਲਿਖੇ ਨਹੀਂ ਸਨ, ਉਹ ਤਾਂ ਠੇਠ ਜਿਵੇਂ ਭੋਲੀਆਂ ਭਾਲੀਆਂ ਮਾਤਾਵਾਂ ਹੁੰਦੀਆਂ ਨੇ ਉਹੋ ਜਿਹੇ ਸਨ। ਮੈਂ ਕਿਹਾ ਜੀ ਉਹ ਕਿਵੇਂ? ਕਹਿੰਦੇ ਕਦੇ ਮੈਨੂੰ ਕੀਰਤਨ ਸੁਣਦਾ, ਜਦੋਂ ਮੈਂ ਸ਼ਬਦ ਸ਼ੁਰੂ ਕਰਨਾ ਮੈਨੂੰ ਕੀਰਤਨ ਸੁਣਨ ਲੱਗ ਜਾਂਦਾ, ਤੇ ਕਦੇ ਮੈਨੂੰ ਮਰਦੰਗ ਵੱਜਦੀ ਹੈ, ਕਦੇ ਹਾਰਮੋਨੀਅਮ ਵੱਜਦਾ। ਇਹ ਮੈਨੂੰ ਕੋਈ ਨੁਕਸ ਪੈ ਗਿਆ? ਉਹ ਭੋਲੇ ਭਾਲੇ ਭਾਅ 'ਚ ਉਹਨਾਂ ਨੂੰ ਪੁੱਛਿਆ। ਕਹਿੰਦੇ ਪਹਿਲਾਂ ਮੈਂ ਡਾਕਟਰਾਂ ਨੂੰ ਵੀ ਦਿਖਾਇਆ ਵੀ ਮੇਰੇ ਕੰਨਾਂ 'ਚ ਕੁਝ ਦਿੱਕਤ ਹੈ। ਉਹ ਕਹਿੰਦੇ ਕੰਨ ਤਾਂ ਠੀਕ ਨੇ ਤੁਹਾਡੇ। ਕਹਿੰਦੇ ਵੀ ਮੈਂ ਫਿਰ ਉਹਨੂੰ ਦੱਸਿਆ ਵੀ ਜਿੰਨੀ ਕੁ ਮੈਨੂੰ ਸਮਝ ਸੀ, ਮੈਂ ਮਾਤਾ ਜੀ ਇਹ ਸ਼ਬਦ ਵੱਜਦੇ ਨੇ, ਵਾਜੇ ਅਨਹਦ, ਜਦੋਂ ਗੁਰੂ ਕਿਰਪਾ ਕਰਦਾ ਹੈ, ਤੁਹਾਡੇ ਤੇ ਕਿਰਪਾ ਕਰਤੀ ਬਾਬਾ ਜੀ ਨੇ ਉਹਨਾਂ ਦੇ ਮੁਖੋਂ ਤੁਹਾਨੂੰ ਸ਼ਬਦ ਮਿਲਿਆ, ਜੋ ਤੁਹਾਨੂੰ ਮਿਲਿਆ ਉਹ ਤੁਸੀਂ ਸਿਮਰਨ ਕਰੀ ਜਾਓ।
ਜੀ,
ਸਭੇ ਇੱਛਾ ਹੋਣ ਤੇਰੀਆਂ ਪੂਰੀਆਂ, ਸਤਨਾਮ ਜਪ ਕੇ ਵਾਹਿਗੁਰੂ।